ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਸਿੱਧੂ ਮੂਸੇਵਾਲਾ ਦੀ ਮਾਤਾ ਦੀ ਖਬਰ ਕਿ ਉਹ ਪ੍ਰੈਗਨੈਂਟ ਹੈ, ਪ੍ਰੈਗਨੈਂਟ ਹੈ, ਅਤੇ ਵਿੱਚ ਹੀ ਲੋਕਾਂ ਨੇ ਅਫਵਾਹ ਉਡਾ ਰੱਖੀ ਹੈ ਕਿ ਯਾਰ ਮਾੜਾ ਬੋਲਦੇ ਆ ਜਿਹੜੇ ਕਿ ਦਾਦੀ ਬਣਨ ਦੀ ਉਮਰ ਦੇ ਵਿੱਚ ਜਾ ਰਹੀ ਹੈ ਯਾਰ, ਇਹ ਤਾਂ ਐਂ ਆ ਵੋ ਹੈ, ਹੁਣ ਮਾਂ ਬਣਨ ਜਾ ਰਹੀ ਹੈ, ਬੱਚੇ ਨੂੰ ਜਨਮ ਦੇ ਰਹੀ ਹੈ। ਅਤੇ ਬਾਈ ਯਾਰ ਥੋੜ੍ਹਾ ਜਿਹਾ ਐਂ ਸੋਚੋ ਪੰਜਾਬੀਓ ਕਿ ਯਾਰ ਕਿਸੇ ਦੇ ਮਸਲਿਆਂ ਤੋਂ ਕਿਸੇ ਨੇ ਕੀ ਲੈਣਾ ਯਾਰ, ਹੈਂ। ਤੁਸੀਂ ਦੇਖੋ ਕਿ ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤ ਰਿਹਾ। ਪੰਜਾਬ ਤਾਂ ਪੰਜਾਬ, ਬਾਲੀਵੁੱਡ ਯਾਨੀ ਬੰਬਈ ਤੋਂ ਵੀ ਲੋਕ ਆਪਣੀ ਪ੍ਰ ਪ੍ਰਤੀਕਿਰਿਆ ਦੇ ਰਹੇ ਨੇ। ਰਾਖੀ ਸਾਵੰਤ ਜਿਹੜੀ ਐਕਟਰਸ ਹੈਗੀ ਹਿੰਦੀ ਫਿਲਮਾਂ ਦੀ, ਉਹ ਐਕਟਰਨੀ ਨੇ ਮਤਲਬ ਰੋ ਰੋ ਕੇ ਇਹ ਆਪਦੇ ਬਿਆਨ ਬਿਆਨ ਕੀਤੇ, ਗੱਲਾਂ ਨੂੰ ਆਪਦੀਆਂ ਨੂੰ, ਆਪਦੇ ਦਰਦ ਨੂੰ ਗੱਲਾਂ ਰਾਹੀਂ ਰੋ ਕੇ ਬਿਆਨ ਕੀਤਾ। ਅਤੇ ਉਹਨਾਂ ਦੇ ਦਿਲ 'ਚ ਜੇ ਅਗਰ ਕੋਈ ਦਰਦ ਹੈ ਉਸ ਮੁੰਡੇ ਲਈ ਅਤੇ ਜਾਂ ਫਿਰ ਆਪਣੇ ਲੋਕਾਂ ਲਈ ਸ਼ੁਭਕਰਨ ਦੇ ਬਾਰੇ ਵੀ ਉਹਨਾਂ ਨੇ ਬਹੁਤ ਜ਼ਿਆਦਾ ਮੰਨ ਲਓ ਚਿੰਤਾ ਜਤਾਈ ਹੈ। ਦੂਜੀ ਗੱਲ ਜਿਹੜੀ ਇਹ ਸਿੱਧੂ ਮੂਸੇਵਾਲੇ ਦੀ ਮਾਤਾ ਹੈ, ਜੇ ਅਗਰ ਇਹ ਪ੍ਰੈਗਨੈਂਟ ਹੈ ਤਾਂ ਕਿਸੇ ਨੂੰ ਕੀ ਦੁੱਖ ਹੈ ਯਾਰ, ਆਪਦਾ ਜਨਮ ਦੇਵੇ ਦੇਣਗੇ ਬੱਚੇ ਨੂੰ ਅਤੇ ਅੱਗੇ ਆਪਣਾ ਸੰਘਰਸ਼ ਜ਼ਿੰਦਗੀ ਦਾ ਜਿਹੜਾ ਜਿੰ ਜਿੱਥੇ ਕਿਤੇ ਜਾਊਗਾ ਉਹ ਚੱਲਣ ਦਿਓ। ਔਰ ਦੂਸਰੀ ਗੱਲ, ਮਾਤਾ Charan Kaur ਹੈ ਜਿਹੜੀ, ਇਹਦੇ 'ਤੇ ਸੁਰੱਖਿਆ ਘੇਰਾ ਵੀ ਬਹੁਤ ਜ਼ਿਆਦਾ ਕੜਾ ਗਾ ਤਾਂ ਕਿ ਕੋਈ ਦੁਸ਼ਮਣ ਇਹਨਾਂ 'ਤੇ ਅਟੈਕ ਨਾ ਕਰਦੇ, ਕਿਉਂਕਿ ਇਹਨਾਂ ਦੇ ਪਹਿਲਾਂ ਹੀ ਮਗਰ ਲੱਗੇ ਹੋਏ ਨੇ ਦੁਸ਼ਮਣ। ਤਾਂ ਜੇ ਅਗਰ ਇਹ ਦੁਨੀਆ 'ਤੇ ਨਾ ਹੋਣ ਤਾਂ ਇਹਨਾਂ ਦਾ ਵਜੂਦ ਮਿਟ ਜਾਂਦਾ ਬਾਈ। ਹੁਣ ਜੇ ਅਗਰ ਕਿਸੇ ਬੱਚੇ ਨੂੰ ਜਨਮ ਦਿੰਦੇ ਨੇ ਤਾਂ ਬਹੁਤ ਚੰਗੀ ਗੱਲ ਹੈ ਬਾਈ, ਕਿਉਂਕਿ ਯਾਰ ਕੋਈ ਵਾਰਸ ਤਾਂ ਹੋਊ ਉਹਨਾਂ ਦਾ, ਚਾਚੇ ਤਾਇਆਂ ਦੇ ਜਾਂ ਕੋਈ ਹੋਰ ਕਿੰਨੇ ਕੁ ਹੁੰਦੇ ਆ ਬਾਈ, ਆਪਾਂ ਨੂੰ ਸਾਰਿਆਂ ਨੂੰ ਪਤਾ ਯਾਰ। ਜੇ ਅਗਰ ਉਹਨਾਂ ਦਾ ਕੋਈ ਆਪਦਾ ਵਾਰਸ ਆਉਂਦਾ ਹੈ ਦੁਨੀਆ ਦੇ ਵਿੱਚ, ਚਾਹੇ ਮੁੰਡਾ ਚਾਹੇ ਕੁੜੀ ਹੈ, ਉਹਨਾਂ ਨੂੰ ਲੱਗੂਗਾ ਨਾ ਸਾਡਾ ਖੂਨ ਵਾਪਸ ਲੌਟ ਕੇ ਯਾਰ ਆ ਗਿਆ ਹੈ। ਹੁਣ ਦੇਖੋ ਕਿੱਡੀ ਭੈੜੀ ਹੱਤਿਆ ਹੋਈ ਸੀਗੀ ਸਿੱਧੂ ਮੂਸੇਵਾਲੇ ਦੀ, ਅਤੇ ਉਹ ਅੱਜ ਤੱਕ ਪੂਰੀ ਦੁਨੀਆ ਹਿਲਾਤੀ ਉਸ ਗੱਲ ਨੇ, ਐਡਾ ਸਟਾਰ ਬੰਦਾ ਮਾਰਤਾ ਯਾਰ। ਅਤੇ ਹੁਣ ਦੇਖੋ ਪੰਜਾਬੀਓ ਕਿ ਖੁਸ਼ਖਬਰੀ ਹੈ ਜਿਹੜੀ ਉਹ ਆਉਣ ਵਾਲੀ ਹੈ, ਪਰਮਾਤਮਾ ਜਾਣਦਾ ਕਦੋਂ ਕੀ ਹੋਣਾ। ਅਤੇ ਬਾਕੀ ਰੱਬ ਰਾਖਾ ਯਾਰ ਸਾਰਿਆਂ ਦਾ ਹੀ, ਪਰ ਗਲਤ ਕਮੈਂਟ ਨਾ ਕਰਿਆ ਕਰੋ ਪੰਜਾਬੀਓ, ਕਿਉਂਕਿ ਯਾਰ ਇਹਦਾ ਕਿਸੇ 'ਤੇ ਵੀ ਬੀਤ ਸਕਦੀ ਹੈ। ਅਤੇ ਬਾਕੀ ਜਿਵੇਂ ਹੁਣ ਮੰਨ ਲਓ ਪੰਜਾਬ ਦੇ ਵਿੱਚ ਤਾਂ ਊਂ ਹੀ ਤੂਫਾਨ ਉੱਠਿਆ ਪਿਆ ਯਾਰ, ਕਦੇ ਕੋਈ ਕੁਛ ਹੋ ਜਾਂਦਾ, ਕਦੇ ਮੌਤ ਹੋ ਜਾਂਦੀ, ਕਿਸੇ ਨੂੰ ਕੋਈ ਮਾਰ ਜਾਂਦਾ। ਕਿਸਾਨੀ ਅੰਦੋਲਨ ਚਲਾ ਲਓ, ਮੁੰਡੇ ਨੂੰ ਮਾਰਤਾ, ਤਿੰਨ ਚਾਰ ਹੋਰ ਰਗੜ ਤੇ ਯਾਰ, ਉੱਧਰੋਂ ਪੁਲਿਸ ਵਾਲੇ ਖੁਦ ਮਰ ਜਾਂਦੇ ਨੇ, ਸਰਕਾਰਾਂ ਮਰਵਾਈ ਜਾਂਦੀਆਂ ਬੈਠੀਆਂ, ਆਪਣੇ ਵਾਲੇ ਇੱਕ ਦੂਜੇ ਨਾਲ ਲੜੀ ਜਾਂਦੇ ਆ ਬਾਈ। ਹੂੰ ਪਰ ਜਿਹੜੀ ਮਾਤਾ ਵਾਲੀ ਗੱਲ ਆ ਨਾ ਬਾਈ, ਇਹ ਤੇ ਯਾਰ ਤੁਸੀਂ ਗਲਤ ਕਮੈਂਟ ਨਾ ਕਰਿਆ ਕਰੋ ਬਾਈ। ਜਿਹੜਾ ਆਪਦੀ ਜ਼ਿੰਦਗੀ ਜਿਵੇਂ ਚਲਾਉਂਦਾ ਚਲਾਉਣ ਦਿਓ ਯਾਰ, ਉਹਦਾ ਪਰਮਾਤਮਾ ਦੇ ਸਿਰ 'ਤੇ ਹੈ ਨਾ। ਅਤੇ ਕੋਈ ਗੱਲ ਨਹੀਂ, ਆਪਾਂ ਤਾਂ ਆਪਦਾ ਤੁਹਾਨੂੰ ਪਤਾ ਹੀ ਹੈ ਬਾਈ, ਆਪਾਂ ਤਾਂ ਜ਼ੁਲਮ ਦੇ ਖਿਲਾਫ ਹੱਕਾਂ ਦੇ ਪ੍ਰਤੀ ਬੋਲਦੇ ਹਾਂ ਬਾਈ ਯਾਰ। ਜਿਹੜਾ ਭੈਣ ਭਰਾ ਆਪਣੀ ਆਵਾਜ਼ ਸੁਣਦਾ ਬਾਈ, ਵੀਡੀਓ ਦੇਖ ਰਿਹਾ ਹੈਗਾ, ਅਤੇ ਭਰਾ ਬਣ ਕੇ ਦੱਬ ਕੇ ਨਾਲੇ ਤਾਂ ਸ਼ੇਅਰ ਕਰ ਦਿਆ ਕਰੋ ਯਾਰ ਵੀਰ ਬਣ ਕੇ, ਨਾਲੇ ਲਾਇਕ ਲੂਕ ਕਰਿਆ ਕਰੋ ਬਾਈ ਯਾਰ, ਹੌਸਲਾ ਵੱਧਦਾ ਬੰਦੇ ਦਾ। ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣੇ ਚੈਨਲ ਨੂੰ ਭਰਾ ਬਣ ਕੇ। ਧੰਨਵਾਦ।